ਚੌਂਕੀ ਘੇਰ ਗਈ ਅੱਜ
ਰਲੇ ਆ ਪੁਲਿਸ ਵਾਲੇ ਸਾਰੇ। ਆ ਚੌਕੀ ਘੇਰਦੇ ਆ, ਅਸੀਂ ਜਾ ਕੇ
ਇੱਧਰ ਫੜੋ ਲਿਆ, ਫੜੋ। ਆਈ ਮੁਲਾਜ਼ਮ ਵਾਲੇ ਆਈ
ਆ ਚੌਕੀ ਘੇਰਦੇ ਆ ਪੰਜਾਬ ਪੁਲਿਸ ਵਾਲੇ ਜੇ ਰਲੇ ਆ ਜਿਹੜੇ।
ਫੜ ਆਈ ਦਾਤਰ ਲੈ ਕੇ ਸਾਨੂੰ ਵਢਾਉਣ ਲੱਗੇ ਜੇ ਸਾਨੂੰ ਵਢਾ, ਤੁਹਾਡੇ ਸਾਹਮਣੇ ਦਾਤਰ ਲੈ ਗਿਆ ਵੀਰ, ਤੂੰ ਵੀ ਵੇਖਿਆ ਹੀ।
ਬਣਾ, ਹੁਣ ਬਣਾ, ਇੱਥੋਂ ਬਣਾ, ਮੈਂ ਬੋਲਦਾ ਹਾਂ। ਆ ਪੰਜਾਬ ਪੁਲਿਸ ਵਾਲੇ ਰਲੇ ਜੇ। ਆ ਬਣਾ ਇਹਨਾਂ ਨੂੰ, ਬਿਠਾ ਵਿੱਚ ਇਹਨਾਂ ਨੂੰ।
ਨਾਲ ਬੰਦਾ ਬਾਬਾ ਆਪਣਾ ਇੱਕ ਨਹੀਂ ਨਹੀਂ ਚੱਲੇ ਮਾਣੂ ਨੂੰ ਕਹ ਜਾ ਚੌਂਕੀ ਨਾਲ।
ਨਹੀਂ ਨਹੀਂ, ਖਲੋਇਆ, ਚੱਲਦੇ ਆ, ਇਕੱਠੇ ਹੀ ਜਾਂਦੇ ਆ।
ਆ ਤੂੰ ਬਹਿ ਚੌਂਕੀ ਚੱਲ ਨਾਲ।
ਓਏ ਕਿੱਥੇ ਛੱਡ ਦੇਣਗੇ? ਛੱਡ ਛੱਡ ਕੇ
ਬਹਿ ਵੀਰ, ਤੂੰ ਗੱਡੀ 'ਤੇ ਬਹਿ, ਗੱਡੀ 'ਤੇ ਬਹਿ, ਗੱਡੀ 'ਚ ਬਹਿ ਤੂੰ, ਗਾੜੀ ਬਹਿ ਜਾ।
ਛੱਡ ਕੇ ਕੌਣ ਯਾਰ, ਅਸੀਂ ਵੀ ਮੋਟਰਸਾਈਕਲਾਂ ਤੇ ਚੱਲਦੇ ਆ।
ਮੋਟਰਸਾਈਕਲ ਨਹੀਂ ਦੇਣਾ ਕਰਾ ਲੈ
ਛੱਡ ਕੇ ਵਿਖਾਓ ਤੁਸੀਂ। ਆੜੇ ਆੜੇ ਦਾਤਰ ਲਿਆਂਦੇ ਆ।
ਮੋਟਰਸਾਈਕਲ ਨਾਲ ਖੜਨਾ ਵਾ, ਮੋਟਰਸਾਈਕਲ ਨਾਲ ਖੜਨਾ ਵਾ।
ਨਹੀਂ ਨਹੀਂ ਚਾਬੀ ਮਾਰਿਆ ਤੂੰ ਖੜ ਫੜ ਮੋੜ ਮਾਣੂ ਕਿੱਥੇ ਆ?
ਪਿੱਛੇ ਪਿੱਛੇ ਜਾਂਦੇ, ਮੈਂ ਰਮਾਣਾ ਜਾਂਦੇ ਆ।
ਆ ਤੂੰ ਤਾਂ ਮਾਣਾ ਜਾਓ ਚੌਂਕੀ, ਚਲੋ ਚੱਲੀਏ ਯਾਰ।
ਸਾਰੇ ਜਾਣੇ ਆ ਜਾਓ ਉੱਥੇ।
ਵੇਚਣ ਦੇ ਤੇ ਦਾਤਰ ਲਿਆ ਇਹ ਸਮਾਨ ਵੇਚਣ ਵਾਲੇ ਦਾਤਰ ਲੈ ਕੇ ਨਹੀਂ ਆਏ ਹੋ ਭਾਜੀ? ਦਾਤਰ ਲੈ ਕੇ ਆਏ ਕਿ ਨਹੀਂ ਆਏ? ਵੀਡੀਓ ਬਣੀ ਆ।
ਆ ਦਾਤਰ ਲੈ ਕੇ ਆਏ ਆ।
ਗੱਡੀ ਲੌਕ ਕਰ ਲੋ ਮਾਰਿਆ ਇੱਕ ਕਹਿੰਦਾ ਮੈਂ ਦੇਣਾ ਘੱਲ ਗਿਆ ਯਾਰ ਨਾਲ।
ਚੱਲ ਬਿਠਾ ਦੇ, ਬਿਠਾ ਦੇ ਯਾਰ। ਚੱਲ ਮਾਨੂੰ ਬਹਿ ਜਾ।
ਆ ਗਿਆ, ਬਹਿ ਨਾਲ ਫੌਜੀਆ, ਬਹਿ ਜਾ।
ਗਾੜੀ ਬਹਿ ਜਾ।
ਬਹਿ ਯਾਰ ਫੌਜੀਆ, ਤੂੰ ਬਹਿ ਜਾ, ਕੋਈ ਨਹੀਂ।
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ। ਤੇ ਗੱਲ ਇਦਾਂ ਹੀ, ਮੈਂ ਪੱਠੇ ਲੈ ਕੇ ਆਉਣ ਡਿਆ ਤੇ ਇਹ ਵੀਰ ਮਿੱਟੀ ਦਾ ਕੰਮ ਕਰਦਾ ਤੇ ਇਹ ਮਿੱਟੀ ਲਾਉਣ ਡਿਆ ਇੱਥੇ, ਤੇ ਉਹਨੇ ਰਾਹ ਮੰਗਿਆ ਵੀ ਰਾਹ ਦੇ। ਇਹ ਕਹਿੰਦਾ ਵੀ ਦੋ ਮਿੰਟ ਖਲੋ ਜਾ, ਮੈਨੂੰ ਟਰਾਲੀ ਲਾਹ ਲੈਣ ਦੇ ਤੇ ਮੈਂ ਦੇਣਾ ਰਾਹ। ਇੰਨੇ 'ਚ ਉਹ ਉਹਨਾਂ ਨੇ ਇਹਨਾਂ ਲੜਾਈ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਇਹਨੂੰ ਤੇ ਮੁੜ ਕੇ ਇਹਦੇ ਹੱਥੋਂ ਪਾਈ ਹੋ ਗਏ। ਇਹ ਵੀਰ ਥੱਲੇ ਡਿੱਗਾ ਸੀ, ਇਹਨੂੰ ਡੇ ਕੁੱਟਣ ਤੇ ਮੈਂ ਜਾ ਕੇ ਛਡਾਉਣ ਲੱਗਾ ਇਹਨਾਂ ਨੂੰ ਤੇ ਉਹਨਾਂ ਮੇਰੇ ਵੀ ਮਾਰਨਾ ਸ਼ੁਰੂ ਕਰਤਾ। ਉਹਨੇ ਦਾਤਰ ਮਾਰਿਆ ਪੁੱਠਾ ਮੇਰੇ।
ਹੁਣ ਹੁਣ ਕਿੰਨੇ ਬੰਦੇ ਥਾਣੇ ਫੜਾਏ ਆ?
ਹਾਂਜੀ,
ਹੁਣ ਕਿੰਨੇ ਬੰਦੇ ਥਾਣੇ ਫੜਾਏ ਆ?
ਦੋ ਬੰਦੇ ਫੜਾਏ ਆ ਜੀ ਇੱਥੇ। ਤੇ ਮੰਗ ਇਹੋ ਕਰਦੇ ਜੋ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਆ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਤੇ ਇਹ ਬਹੁਤ ਧੱਕਾ ਕਰਨ ਦੇ ਉੱਥੇ ਲਾਗੇ ਬੰਨੇ ਵਾਲਿਆਂ ਨੂੰ ਬੜਾ ਪਰੇਸ਼ਾਨ ਕੀਤਾ ਇਹਨਾਂ ਨੇ।
ਕੀ ਲੱਗਦਾ ਹੈ ਤੇ ਸੁਨਾਣੇ ਪਿੰਡ ਦੇ ਵਿੱਚ ਕਿੰਨਾ ਕੁ ਨਸ਼ਾ ਵਿਕਦਾ ਹੈ?
ਨਸ਼ਾ ਤੇ ਬਹੁਤ ਵਿਕਦਾ ਜੀ, ਪਤਾ ਹੀ ਆ ਇਹਨਾਂ ਨੂੰ ਸਾਰਾ।
ਗਲੀ ਗਲੀ ਵਿਕਦਾ।
ਘਰ ਘਰ 'ਚ ਨਸ਼ਾ ਵੇਚਣ ਦੇ ਆ।
ਫੜਦੀ ਨਹੀਂ ਜਾਂ ਪੈਸੇ ਲੈਂਦੀ?
ਪੈਸੇ ਲੈਂਦੇ ਹੋਣਗੇ ਜਿਹੜੇ ਫੜਦੇ ਨਹੀਂ, ਨਹੀਂ ਤੇ ਪੈਸੇ ਨਾ ਲੈਂਦੇ ਹੋਣ ਤੇ ਫੜ ਕੇ ਉਸ ਵੇਲੇ ਅੰਦਰ ਦੇ ਦੇਣ ਇਹਨਾਂ ਨੂੰ।
ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਤੁਹਾਡੇ ਨਾਲ?
ਨਾਮ ਆਪਣਾ ਹੈਗਾ ਜੇ ਗੁਰਭੇਜ ਸਿੰਘ ਤੇ ਪਿੰਡ ਸੁਲਤਾਨਵਿੰਡ ਪੱਤੀ ਦਾਦੂ ਜ਼ਿਲ੍ਹੇ ਦਾ ਮੈਂ ਰਹਿਣ ਵਾਲਾ ਜੀ।
ਅੱਜ ਕੀ ਗੱਲ ਹੋਈ ਤੁਹਾਡੇ ਨਾਲ?
ਅੱਜ ਗੱਲ ਕੀ ਹੋਈ ਜੀ, ਬਿਲਕੁਲ ਇੱਕ ਧੱਕੇਸ਼ਾਹੀ, ਇੱਕ ਸਮਾਨ ਜਿਹੜੇ ਵੱਡੇ ਪੱਧਰ ਦੇ ਉੱਤੇ ਪਿੰਡ ਸੁਲਤਾਨਵਿੰਡ ਦੇ ਵਿੱਚ ਚਿੱਟਾ ਵਿਕਣ ਡਿਆ, ਸਮਾਨ ਵਿਕਣ ਡਿਆ। ਅਸੀਂ ਜਦੋਂ ਵੀ ਇਹਨਾਂ ਦਾ ਵਿਰੋਧ ਕਰਦੇ ਹਾਂ ਚਿੱਟਾ ਵੇਚਣ ਵਾਲਿਆਂ ਦਾ, ਠੀਕ ਆ, ਅਸੀਂ ਬੜਾ ਚਿਰ ਉਹਨਾਂ ਨੂੰ ਸਮਝਾਉਂਦੇ ਰਹੇ ਵੀ ਛੱਡ ਦਿਓ। ਜਦੋਂ ਅਸੀਂ ਚਿੱਟਾ ਵੇਚਣ ਵਾਲਿਆਂ ਦਾ ਵਿਰੋਧ ਕਰਦੇ, ਉਸ ਤੋਂ ਬਾਅਦ ਉਹ ਕੀ ਕਰਦੇ ਚਿੱਟਾ ਵੇਚਣ ਵਾਲੇ? ਵੀਰੋ, ਮੈਂ ਇੱਕ ਮਿੱਟੀ ਦਾ ਕੰਮ ਕਰਦਾ ਵਾਂ, ਮਿੱਟੀ ਵਾਲਾ ਟਰੈਕਟਰ ਚਲਾਉਣਾ, ਖੁਦ ਟਰੈਕਟਰ ਸਵਰਾਜ ਸੱਤ ਸੌ ਚੁਤਾਲੀ ਮੇਰੇ ਨਾਮ ਤੇ ਆ, ਮੈਂ ਮਿੱਟੀ ਸੁੱਟਦਾ ਵਾਂ। ਜਦੋਂ ਮੈਂ ਉਹਨਾਂ ਦੇ ਮੋੜ ਲਾ ਕੇ ਮਿੱਟੀ ਲਾਹੁਣ ਡਿਆ, ਉਹ ਆਨੇ ਬਹਾਨੇ ਆਏ, ਉਹਨਾਂ ਨੇ ਆ ਕੇ ਮੈਨੂੰ ਵੀ ਟਰੈਕਟਰ ਪਰੇ ਕਰ, ਮੈਂ ਕਿਹਾ ਮਿੱਟੀ ਲਾਹ ਕੇ ਪਰੇ ਕਰ ਲੈਣਾ। ਉਹਨਾਂ ਇੰਨੇ ਦੇ ਵਿੱਚ ਹੀ ਮੈਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ, ਮੇਰੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰਤੇ, ਜੋ ਮੇਰਾ ਸਿਰ ਵੀ ਜਿਹੜਾ ਵਾ ਪਾੜ ਗਿਆ ਵਾ। ਉਸ ਤੋਂ ਬਾਅਦ ਜਦੋਂ ਮੈਂ ਡਿੱਗ ਪਿਆ, ਫਿਰ ਉਹਨਾਂ ਨੇ ਵੇਖੋ ਜਿਹੜੇ ਸਮਾਨ ਵੇਚਣ ਵਾਲੇ, ਇਹਨਾਂ ਕੋਲ ਬੰਦੇ ਆਮ ਹੀ ਤੁਰੇ ਫਿਰਦੇ ਆ ਦਾਤਰ ਲੈ ਲੈ ਕੇ। ਦੋ ਬੰਦੇ ਜਿਹੜੇ ਲਾਂਭਲੇ ਪੁਲਿਸ ਨਾਲ ਫੜ ਕੇ ਲਿਆਈ ਆ ਮੌਕੇ ਤੇ, ਦਾਤਰ ਫੜ ਕੇ ਲਿਆਈ ਆ ਸੁਲਤਾਨਵਿੰਡ ਦੀ ਪੁਲਿਸ, ਨਾਲ ਕੜਾ ਫੜ ਕੇ ਲਿਆਏ ਆ। ਜੋ ਜਦੋਂ ਇਹ ਕੁੱਟਣ ਦਾ ਮੌਕੇ ਤੇ, ਜੋ ਮੇਰੇ ਚਾਚਾ ਜੀ ਦਾ ਲੜਕਾ ਮਨਜਿੰਦਰ ਸਿੰਘ ਕਾਲੂ, ਉਹ ਪੱਠੇ ਲੈ ਕੇ ਆਉਣ ਡਿਆ ਸੀ ਆਪਣੇ ਰੇਹੜੀ ਦੇ ਉੱਤੇ, ਮੋਟਰਸਾਈਕਲ ਵਾਲੀ ਰੇਹੜੀ ਦੇ ਉੱਤੇ ਪੱਠੇ ਲੈ ਕੇ ਜਦੋਂ ਪੈਲੀਆਂ ਲਾਉਣ ਡਿਆ ਸੀ, ਉਹਨੇ ਉਸੇ ਵੇਲੇ ਜਦੋਂ ਮੈਨੂੰ ਵੇਖਿਆ ਡਿੱਗੇ ਨੂੰ, ਉਹ ਡਿੱਗੇ ਪਏ ਨੂੰ ਜੋ ਚੁੱਕਣ ਲੱਗਾ ਤੇ ਇਹਨਾਂ ਨੇ ਉਹਦੇ ਤੇ ਵੀ ਹਮਲਾ ਕਰਤਾ। ਉਹਨੂੰ ਵੀ ਲੱਤਾਂ ਨਾਲ ਬਹੁਤ ਜ਼ਿਆਦਾ ਕੁੱਟਿਆ ਤੇ ਉਹਦੇ ਸਿਰ ਦੇ ਵਿੱਚ ਪੁੱਠਾ ਦਾਤਰ ਮਾਰ ਕੇ ਉਹਦਾ ਵੀ ਸਿਰ ਪਾੜਿਆ।
ਹੁਣ ਤੁਹਾਡੀ ਕੀ ਮੰਗ ਹੈ?
ਮੰਗ ਸਾਡੀ ਕੋਈ ਨਹੀਂ ਜੀ, ਪ੍ਰਸ਼ਾਸਨ ਕੋਲ ਇਹੋ ਮੰਗ ਆ ਵੀ ਜਿਹੜੇ ਨਸ਼ਾ ਤਸਕਰ ਆ ਇਹਨਾਂ ਨੂੰ ਬਹਿ- ਬੜ੍ਹਾਵਾ ਨਾ ਦਿਓ। ਜਦੋਂ ਆਪਾਂ ਇਹਨਾਂ ਦੇ ਖਿਲਾਫ ਆਵਾਜ਼ ਉਠਾਉਂਦੇ ਆ, ਇਹ ਉਸੇ ਵੇਲੇ ਆਪਣੇ ਉੱਤੇ ਹੈਵੀ ਹੋ ਜਾਂਦੇ ਆ, ਆਪਣਾ ਸਿਰ ਪਾੜਦੇ, ਸਾਨੂੰ ਕੁੱਟਦੇ ਆ, ਜਲੀਲ ਕਰਦੇ ਆ। ਤੇ ਪੰਜਾਬ ਪੁਲਿਸ ਸਾਡੇ ਸਾਹਮਣੇ ਜਿਹੜਾ ਉਹਨਾਂ ਦਾ ਬਾਪ ਆ ਲੱਖਾ ਸਿੰਘ, ਉਹਦੇ ਭੱਜ ਗਏ ਸੀ, ਉਹਨੂੰ ਸਾਡੇ ਕੋਲ ਵੀਡੀਓ ਬਣੀਆਂ ਪਈਆਂ, ਉਹਨਾਂ ਨੂੰ ਫੜ ਕੇ ਨਹੀਂ ਲਿਆਂਦਾ ਇਹਨਾਂ ਨੇ। ਸਿਰਫ ਜਿਹੜੇ ਦੋ ਮੁੰਡੇ ਫੜੇ ਆ ਜਿਹੜੇ ਦਾਤਰ ਲਿਆ ਕੇ ਸਾਡੇ ਉੱਤੇ ਵਾਰ ਕਰਨ ਕੁੱਟਣ ਡਏ ਸੀ, ਉਹਨਾਂ ਨੂੰ ਇਹਨਾਂ ਨੇ ਜ਼ਰੂਰ ਫੜਿਆ ਵਾ। ਜਿਨ੍ਹਾਂ ਨੇ ਸਾਡੇ ਉੱਤੇ ਹਮਲਾ ਕੀਤਾ ਜੀ, ਟੋਟਲ ਉਹ ਹੈਗੇ ਸੀ ਤਿੰਨ ਪਿਓ ਪੁੱਤ, ਉਹ ਸੀ ਦੋ ਮੁੰਡੇ ਲਾਂਭੂ ਆਏ, ਪੰਜ ਜਣੇ ਨੇ ਉਹ। ਚਲੋ ਪੰਜ ਜਣੇ ਜਿਹੜੇ ਉਹ ਆਏ ਸਾਡੇ ਗਲ ਪਏ ਆ।
ਠੀਕ ਹੈ।
ਹਾਂਜੀ।
ਮਾਮਲਾ ਸਾਰਾ ਹੀ ਵਾਲਾ ਜੀ।
ਇਹ ਕੋ ਟਰਾਲੀ ਮਿੱਟੀ ਦੀ ਹੀ ਲਾ ਰਹੇ, ਉਹਨੂੰ ਲਾਹੁਣ ਨੂੰ ਲੈ ਕੇ ਥੋੜ੍ਹਾ ਜਿਹਾ ਨਾ ਝਗੜਾ ਆ ਤੇ ਉਹਦੇ ਝਗੜੇ ਸੰਬੰਧੀ ਹੁਣ ਦਰਖਾਸਤ ਆਈ ਆ ਤੇ ਅੱਗੋਂ ਜੋ ਵੀ ਕਾਰਵਾਈ ਆ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਤਾ।
ਕਿਹੜੇ ਬੰਦੇ ਫੜੇ ਦੋ ਅਹ, ਤੇ ਨਾਲ ਹਥਿਆਰ ਵੀ ਉਹਨਾਂ ਨੇ ਬਰਾਮਦ ਕਰਾਏ ਕੋਈ?
ਦੋ ਮੁੰਡੇ ਸੀ, ਉਹ ਗਲੀ 'ਚ ਆਏ ਸੀ, ਉਹ ਵੀ ਉਹ ਲੈ ਆਂਦੇ ਇੱਥੇ ਫੜ ਕੇ।
ਕੀ ਨਾਮ ਉਹਨਾਂ ਦਾ, ਕਿੱਥੇ ਦੇ ਰਹਿਣ ਵਾਲੇ ਹੋ?
ਉਹ ਸੁਲਤਾਨਵਿੰਡ ਦੇ ਰਹਿਣ ਵਾਲੇ ਆ, ਇੱਕ ਅਜੇ ਪਾਲਿਆ ਤੇ ਇੱਕ ਆਕਾਸ਼ਦੀਪ ਆ।
ਤੇ ਬਰਾਮਦ ਕੀ ਕੀਤਾ ਇਹਨਾਂ ਤੋਂ?
ਇਹਨਾਂ ਕੋਲ ਦਾਤਰ ਸੀ ਬਸ ਇੱਕ।
ਕਿੰਨੇ?
ਇੱਕੋ ਦਾਤਰ ਸੀ।
ਉਹ ਕਹਿੰਦੇ ਦੋ ਦਾਤਰ ਦੇ ਨਾਲ ਕੜਾ ਵੀ ਸੀ।
ਨਹੀਂ, ਇੱਕ ਦਾਤਰ ਸੀ, ਇੱਕ ਇੱਕੋ ਦਾਤਰ ਸੀ, ਸਾਰੇ ਬੰਦੇ ਉੱਥੇ ਉੱਥੇ ਸੀ। ਉਹ ਵੀ ਦਾਤਰ ਇੱਕ ਹੀ ਦਾਤਰ ਹੈ।
ਕੀ ਲੱਗਦਾ ਕੀ ਹੈ, ਜਾਨੋਂ ਮਾਰਨ ਦੀ ਫਿਰ ਸਾਜ਼ਿਸ਼ ਸੀ ਇਹਨਾਂ ਦੀ?
ਨਹੀਂ, ਇਹ ਤੇ ਆ ਹੀ ਰਹੇ ਗਲੀ 'ਚ ਅਜੇ, ਕੋਈ ਇਹਨਾਂ ਦੇ ਕਿਸੇ ਦੇ ਮਾਰਿਆ ਮੂਰਿਆ ਨਹੀਂ ਅਜੇ।
ਦੋ ਬੰਦਿਆਂ ਸੱਟਾਂ ਲੱਗੀਆਂ ਜਿਹੜੇ ਦਾਤਰ ਵੱਜੇ।
ਉਹ ਇਹਨਾਂ ਦਾ ਪਹਿਲਾਂ ਜਿਹੜਾ ਲੜਾਈ ਝਗੜੇ ਦੌਰਾਨ ਹੋਇਆ, ਉਹਦੀ ਵੈਰੀ ਕਰ ਰਿਹਾ ਤਹਿਕੀਕਾਤ, ਜੋ ਵੀ ਗੱਲ ਸਾਹਮਣੇ ਆਉਂਦੀ।
ਸੀਸੀਟੀਵੀ ਆਈ ਸਾਹਮਣੇ?
ਨਹੀਂ, ਸੀਸੀਟੀਵੀ ਨਹੀਂ ਅਜੇ ਤਾਂ ਹੁਣੇ ਮੌ- ਹੁੰਦੇ ਵਾਕਿਆ ਹੀ ਆ, ਅਜੇ ਚੱਲਣ ਦੀ ਇਨਵੈਸਟੀਗੇਸ਼ਨ।